ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਕਈ ਗੰਭੀਰ ਆਰੋਪ ਲਾਏ ਗਏ ਸੀ, ਜਿਸ ਤਰ੍ਹਾਂ ਜਿਹੜਾ ਉੱਥੇ ਅਹੁਦੇਦਾਰ ਆ, ਉਹਦੇ ਲੜਕੇ ਵੱਲੋਂ ਅਹ, ਇਤਰਾਜ਼ਯੋਗ ਫੋਟੋਆਂ ਵੀ ਖਿੱਚੀਆਂ ਜਾਂਦੀਆਂ ਜਾਂ ਉੱਥੇ ਸ਼ਰਾਬ ਪੀਣੀ ਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਆਰੋਪ ਲਾਏ ਗਏ। ਕੀ ਕਹਿਣਾ ਚਾਹੁੰਦੇ ਇਸ ਮਾਮਲੇ 'ਚ?
ਮੈਂ ਕੱਲ੍ਹ ਵਾਲੀ ਜਿਹੜੀ ਸਾਡੇ ਮਾਈਸਰਖਾਨੇ ਦੇ ਵਕੀਲ ਸਾਹਿਬ ਨੇ, ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਸੀ। ਬੜੀ ਮੰਦਭਾਗੀ ਤੇ ਹਾਸੋਹੀਣੀ ਗੱਲ ਹੈ ਕਿ ਇੱਕ ਜਥੇਬੰਦੀ ਇਕੱਠੀ ਹੋ ਕੇ ਜਦੋਂ ਸਾਰੇ ਵਾਕੇ ਹੋ ਜਾਣ, ਉਦੋਂ ਬਾਅਦ ਚ ਮਨ ਘੜੰਤ ਦੋਸ਼ ਸ਼ਰਾਬ ਪੀਣ ਦੇ ਜਾਂ ਲੜਕੀਆਂ ਦੀਆਂ ਫੋਟੋਆਂ ਖਿੱਚਣ ਦੇ ਅਜਿਹੇ ਦੋਸ਼ ਲਾਉਣੇ, ਉਹ ਵੀ ਅੱਜ ਤੋਂ ਡੂਢ ਮਹੀਨਾ ਮਹੀਨਾ ਪਹਿਲਾਂ ਦੇ। ਕਈ ਵਾਰ ਬੰਦੇ ਕਹਿੰਦੇ ਆ ਵੀ ਜਦੋਂ ਰੱਬ ਸੱਟ ਮਾਰਦਾ ਤਾਂ ਮੱਤ ਖੋਹ ਲੈਂਦਾ, ਉਹਨਾਂ ਦੀ ਮੱਤ ਖੋਹੀ ਗਈ। ਜੇਕਰ ਕੋਈ ਇਹੋ ਜਿਹਾ ਦੋਸ਼ ਸੀ ਤਾਂ ਲੜਕੀਆਂ ਵੱਲੋਂ ਵੀ ਦਰਖਾਸਤ ਦਿੱਤੀ ਹੋਣੀ ਹੈ। ਜੇਕਰ ਇਹੋ ਜਿਹਾ ਦੋਸ਼ ਸੀ ਤਾਂ ਜਿਹੜੇ ਸਿਕਿਉਰਿਟੀ ਵਾਲਿਆਂ ਦੀ ਉਹ ਵੀਡੀਓ ਦੀ ਗੱਲ ਕਰਦੇ ਸੀ, ਉਹਨਾਂ ਨੇ ਵੀ ਦਿੱਤਾ ਹੋਣਾ ਚਾਹੀਦਾ ਸੀ। ਚਾਰ ਤਰੀਕ ਤੱਕ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਪੰਜ ਤਰੀਕ ਨੂੰ ਉਹਨਾਂ ਨੇ ਢਾਈ ਸੌ ਬੰਦੇ ਨੇ ਜਾ ਕੇ ਸਾਡੇ ਦੋ ਅਹੁਦੇਦਾਰ ਪ੍ਰਧਾਨ ਤੇ ਸੈਕਟਰੀ ਨੂੰ ਜ਼ਬਰਦਸਤੀ ਬੰਦੀ ਬਣਾ ਕੇ, ਉਹਨਾਂ ਨਾਲ ਜ਼ਬਰਦਸਤੀ ਰਾਜੀਨਾਮਾ ਲਿਖ ਕੇ ਆਪਦੇ ਦਸ ਮੈਂਬਰ ਵਿੱਚ ਪਵਾ ਕੇ ਤੇ ਕੋਈ ਕੀਤਾ। ਇਹ ਬਹੁਤ ਮਾੜੀ ਗੱਲ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜੇਕਰ ਕੋਈ ਦੋਸ਼ ਲਾਇਆ ਉਹ ਸਾਬਤ ਕਰ ਦਿੰਦੇ ਹੈ ਤਾਂ ਜਿਹੜਾ ਦੋਸ਼ੀ ਹੈ ਉਹਨੂੰ ਹਰ ਕੀਮਤ ਤੇ ਸਜ਼ਾ ਮਿਲਣੀ ਚਾਹੀਦੀ ਹੈ, ਪਰ ਦੋਸ਼ ਸਾਬਤ ਹੋਣ ਤੇ ਮਿਲੂਗੀ, ਸਿਰਫ ਕਹਿ ਦੇਣ ਤੇ ਨਹੀਂ ਮਿਲਣਾ। ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਬਠਿੰਡਾ, ਜਿਹੜੀ ਪੰਜਾਬ ਤੇ ਆਲ ਇੰਡੀਆ ਹੈ, ਇਹਦਾ ਇੱਕ ਵਿਧਾਨ ਹੈ, ਉਸ ਵਿਧਾਨ ਦੇ ਤਹਿਤ ਹੀ ਕੰਮ ਕਰਦੀ ਹੈ। ਉਸ ਵਿਧਾਨ ਦੇ ਤਹਿਤ ਹੀ ਇਹਨਾਂ ਦੇ ਸਾਰੇ ਮੈਂਬਰਾਂ ਦੀ ਚੋਣ ਹੁੰਦੀ ਹੈ। ਤੁਸੀਂ ਇੱਕ ਦੇਖੋ, ਵਕੀਲ ਸਾਹਿਬ ਨੇ ਖੁਦ ਕਿਹਾ ਕਿ ਉੱਨੀ ਸੌ ਪੰਜਾਹ ਇਕਵੰਜਾ ਦੇ ਵਿੱਚ ਇਹ ਜਿਹੜਾ ਪ੍ਰਬੰਧਨ ਹੈ ਮਹਾਵੀਰ ਦਲ ਨੂੰ ਸੌਂਪਤਾ ਸੀ। ਪੰਜਾਹ ਇਕਵੰਜਾ ਤੋਂ ਜਿਹੜੀ ਸੰਸਥਾ ਲਗਾਤਾਰ ਕੰਮ ਕਰਦੀ ਆ ਰਹੀ ਹੈ, ਜੇ ਮੰਨ ਲਓ ਉਹਨਾਂ ਦੇ ਦੋਸ਼ਾਂ ਮੁਤਾਬਕ ਕਿਸੇ ਅਹੁਦੇਦਾਰ ਦਾ ਬੱਚਾ ਜਿਹੜਾ ਮੈਂਬਰ ਹੈ ਨਹੀਂ, ਅਗਰ ਉਹ ਕੁਤਾਹੀ ਕਰਦਾ ਹੈ, ਤਾਂ ਇਹਦਾ ਮਤਲਬ ਇਹ ਨਹੀਂ ਕਿ ਐਮਐਲਏ ਦੀ ਸ਼ਹਿ ਤੇ, ਜਿਹੜਾ ਪਿੰਡ ਦਾ ਮੌਕੇ ਦਾ ਐਮਐਲਏ ਹੈ ਉਹਦੀ ਸ਼ਹਿ ਤੇ ਅਸੀਂ ਕਬਜ਼ਾ ਕਰਨ ਤੁਰ ਪਈਏ, ਬੇਅਦਬੀ ਕਰੀਏ ਔਰ ਦੋ ਢਾਈ ਸੌ ਬੰਦਾ ਗਾਲੀ ਗਲੋਚ ਕਰਕੇ ਜ਼ਬਰਦਸਤੀ ਉੱਥੇ ਜਾ ਕੇ ਅਸੀਂ ਇੱਕ ਲਿਖਤ ਕਰਾ ਕੇ ਮੈਂਬਰ ਬਣ ਜਾਈਏ। ਉਹਨਾਂ ਦੀ ਕਰਾਈ ਹੋਈ ਲਿਖਤ ਕਿਸੇ ਵੀ ਤੌਰ ਤੇ ਮਹਾਵੀਰ ਦਲ ਜੋ ਸਾਡਾ ਹੈ ਉਹ ਕਿਸੇ ਕੀਮਤ ਤੇ ਨਹੀਂ ਮੰਨਦਾ। ਮਹਾਵੀਰ ਦਲ ਦਾ ਮੈਂਬਰ ਬਣਨ ਵਾਸਤੇ, ਕਿਸੇ ਵੀ ਸਾਡੀ ਕਮੇਟੀ ਦਾ ਮੈਂਬਰ ਬਣਨ ਵਾਸਤੇ, ਕਿਸੇ ਵੀ ਸਾਡੇ ਸੰਸਥਾਨ ਦਾ ਮੈਂਬਰ ਬਣਨ ਵਾਸਤੇ, ਉਹਦੇ ਵਾਸਤੇ ਸਾਡਾ ਇੱਕ ਵਿਧਾਨ ਹੈ, ਫਾਰਮ ਭਰਿਆ ਜਾਂਦਾ ਹੈ, ਉਹਦੇ ਵਾਸਤੇ ਸਾਰੀ ਪ੍ਰਕਿਰਿਆ ਪੂਰੀ ਕਰਨੀ ਪੈਂਦੀ ਹੈ। ਜੇ ਇਸੇ ਤਰੀਕੇ ਨਾਲ ਇਹ ਦਸ ਮੈਂਬਰ ਬਣੇ, ਕੱਲ੍ਹ ਨੂੰ ਜੇ ਪਿੰਡ 'ਚ ਕੋਈ ਸ਼ੈਲਰ ਹੈ, ਪਿੰਡ 'ਚ ਕੋਈ ਕਾਲਜ ਹੈ, ਪਿੰਡ 'ਚ ਕੋਈ ਡੇਰਾ ਹੈ, ਪਿੰਡ 'ਚ ਕੋਈ ਹੋਰ ਧਾਰਮਿਕ ਸੰਸਥਾਨ ਹੈ, ਫਿਰ ਕੱਲ੍ਹ ਨੂੰ ਇਹ ਉੱਥੇ ਵੜ ਕੇ ਵੀ ਕਰਨਗੇ। ਜਿੱਥੋਂ ਤੱਕ ਰਹੀ ਭਗਤ ਪਰਿਵਾਰਾਂ ਦੀ ਗੱਲ, ਜਿਹੜੇ ਕਾਲੂ ਦਾਸ ਜੀ, ਰਾਮ ਜੀ, ਉਹਨਾਂ ਦੇ ਪਰਿਵਾਰ ਜੋ ਵੰਸ਼ਜ ਹੈ, ਅਗਰ ਉਹਨਾਂ ਨੂੰ ਲੱਗਦਾ ਕਿ ਮਹਾਵੀਰ ਦਲ ਕੰਨਿਓ ਕੋਈ ਪ੍ਰਬੰਧਨਾਂ 'ਚ ਕਮੀ ਹੈ, ਤਾਂ ਮਹਾਵੀਰ ਦਲ ਦੀਆਂ ਜਥੇਬੰਦੀਆਂ, ਕਈ ਵਾਰ ਜੇ ਤੁਹਾਨੂੰ ਮੰਦਰ ਦੀ ਜਥੇਬੰਦੀ ਤੇ ਤੁਹਾਨੂੰ ਵਿਸ਼ਵਾਸ ਨਹੀਂ ਲੱਗਦਾ, ਤੁਹਾਨੂੰ ਲੱਗਦਾ ਪੂਰੀ ਸੇਵਾ ਨਹੀਂ ਕਰਦੇ, ਤਾਂ ਮਹਾਵੀਰ ਦਲ ਆਲ ਇੰਡੀਆ ਲੈਵਲ ਤੇ ਸੰਸਥਾਵਾਂ ਚਲਾਉਂਦਾ, ਬਠਿੰਡੇ ਚਲਾਉਂਦਾ, ਕਸਬਿਆਂ ਚਲਾਉਂਦਾ, ਮੰਡੀਆਂ ਚਲਾਉਂਦਾ, ਚੰਡੀਗੜ੍ਹ ਹੈੱਡ ਆਫਿਸ ਹੈ। ਤੁਸੀਂ ਉਹਨਾਂ ਨੂੰ ਸ਼ਿਕਾਇਤ ਕਰਕੇ ਦੱਸ ਸਕਦੇ ਹੋ। ਮੈਂ ਵੀ ਮੁੱਖ ਸੇਵਾਦਾਰ ਹੋਣ ਦੇ ਨਾਤੇ, ਬਤੌਰ ਮਹਾਵੀਰ ਦਲ ਦਾ ਕਾਰਜਕਾਰੀ ਆਲ ਇੰਡੀਆ ਪ੍ਰਧਾਨ ਹੋਣ ਦੇ ਨਾਤੇ, ਅਗਰ ਭਗਤ ਪਰਿਵਾਰ ਮੈਨੂੰ ਵੀ ਹੁਕਮ ਕਰਨਗੇ, ਮੈਨੂੰ ਵੀ ਕਹਿਣਗੇ ਕਿ ਤੁਹਾਡੇ ਇਹ ਮਹਾਵੀਰ ਦਲ ਦੇ ਜਿਹੜੇ ਮੈਂਬਰ ਇੱਥੇ ਸਹੀ ਸੇਵਾ ਨਹੀਂ ਕਰਦੇ, ਤਾਂ ਉਹਦੇ ਵਿਚਾਰ ਵਟਾਂਦਰਾ ਕਰਕੇ ਜੇ ਕੋਈ ਦਰੁਸਤੀ ਕਰਨ ਵਾਲੀ ਹੋਈ, ਕਿਉਂਕਿ ਕੰਮ ਕਰਦਿਆਂ ਤੋਂ ਗਲਤੀ ਕਿਸੇ ਤੋਂ ਹੋ ਸਕਦੀ ਹੈ। ਮੇਰੀ ਇਹ ਗੱਲ ਕਹਿਣ ਦਾ ਮਕਸਦ ਇਹ ਨਹੀਂ ਕਿ ਉਹਨਾਂ ਨੇ ਗਲਤੀ ਕੀਤੀ ਹੈ, ਪਰ ਜੇ ਉਹਨਾਂ ਦੇ ਮਨ 'ਚ ਲੱਗਦਾ ਤਾਂ ਜਦੋਂ ਮਰਜ਼ੀ ਸਾਨੂੰ ਉਹ ਆਵਾਜ਼ ਦੇਣ। ਜਿੱਥੋਂ ਤੱਕ ਸਿਕਿਉਰਿਟੀ ਵਾਲਿਆਂ ਦਾ ਸਵਾਲ ਹੈ, ਸਿਕਿਉਰਿਟੀ ਵਾਲਿਆਂ ਨੇ ਮੇਲੇ ਦੇ ਦੌਰਾਨ ਇੱਕ ਗਰੀਬ ਲਾਂਗਰੀ ਨੂੰ ਡਾਂਗਾਂ ਨਾਲ ਕੁੱਟਿਆ। ਇਹਦੇ ਵਿੱਚ ਮੇਰੇ ਕੋਲ ਵੀਡੀਓਜ਼ ਨੇ, ਅੱਜ ਜਾਂ ਸਵੇਰੇ ਮੈਂ ਜਨਤਕ ਵੀ ਕਰ ਦੂੰਗਾ। ਉਹ ਸਿਕਿਉਰਿਟੀ ਵਾਲਿਆਂ ਨੇ ਕੰਮ ਖਰਾਬ ਕੀਤਾ, ਸ਼ਰਾਰਤੀ ਬੰਦਿਆਂ ਨਾਲ ਰਲ ਕੇ ਇਹ ਸਾਰਾ ਡਰਾਮਾ ਕਰਾਇਆ। ਜਦੋਂ ਉਹਨਾਂ ਨੂੰ ਅਸੀਂ ਬਾਹਰ ਜਾਣ ਵਾਸਤੇ ਕਿਹਾ ਤਾਂ ਪਿੰਡ ਵਾਲਿਆਂ ਨੇ ਸਿਕਿਉਰਿਟੀ ਵਾਲਿਆਂ ਨਾਲ ਸਾਡੇ ਤੇ ਦਬਾਅ ਪਾਇਆ ਵੀ ਇਹਨਾਂ ਨੂੰ ਤੁਸੀਂ ਹਿਲਾ ਕੇ ਦਿਖਾਓ। ਫਿਰ ਅਸੀਂ ਐਸਐਸਪੀ ਡੀਸੀ ਨੂੰ ਸਿਕਿਉਰਿਟੀ ਵਾਲਿਆਂ ਦੇ ਖਿਲਾਫ ਲਿਖ ਕੇ ਦਰਖਾਸਤ ਦਿੱਤੀ। ਫਿਰ ਸਿਕਿਉਰਿਟੀ ਵਾਲਿਆਂ ਦੇ ਇੰਚਾਰਜ, ਉਹਦੇ ਨਾਲ ਮੈਂ ਸਿੱਧੇ ਤੌਰ ਤੇ ਦਰਖਾਸਤ ਦੇ ਕੇ ਗੱਲ ਕੀਤੀ। ਫੇਰ ਜਾ ਕੇ ਉਹਨਾਂ ਦੀ ਮਜਬੂਰੀ ਬਣ ਗਈ ਉਹਨਾਂ ਨੂੰ ਉੱਥੇ ਸ਼ਿਫਟ ਕਰਨ ਤੋਂ। ਕੀ ਸਿਕਿਉਰਿਟੀ ਵਾਲੇ ਡਾਂਗਾਂ ਨਾਲ ਮੁਲਾਜ਼ਮਾਂ ਨੂੰ ਕੁੱਟਦੇ ਹੁੰਦੇ ਆ?
ਤਾਂ ਸਿਕਿਉਰਿਟੀ ਤੁਹਾਡੇ ਸੀ ਤੁਹਾਡੀ?
ਸਿਕਿਉਰਿਟੀ ਪ੍ਰਾਈਵੇਟ ਸੀ, ਮੰਦਰ ਕੰਨੀਓਂ ਰੱਖੀ ਵੀ ਸੀ, ਪਰ ਉਹਨਾਂ ਨੇ ਆਪਦੀ ਕੁਤਾਹੀ ਕਰਕੇ ਗਰੀਬ ਬੰਦਿਆਂ ਨੂੰ ਲੰਗਰ ਦੇ ਦੌਰਾਨ ਕੁੱਟਿਆ। ਇਸ ਕਰਕੇ ਜਿਹੜੇ ਦੋਸ਼ ਕੱਲ ਉਹਨਾਂ ਨੇ ਲਾਏ ਹੈ, ਅਗਰ ਉਹ ਦੋਸ਼ ਸਾਬਤ ਕਰਦੇ ਹੈ, ਦੋਸ਼ ਸਾਬਤ ਕਰਦੇ ਹੈ, ਤਾਂ ਮਹਾਵੀਰ ਦਲ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਿੱਚ ਕੋਈ ਕਸਰ ਨਹੀਂ ਛੱਡੂਗਾ। ਪਰ ਕਿਸੇ ਮੈਂਬਰ ਦੇ ਬੱਚੇ ਦੇ ਦੋਸ਼ ਲਾ ਕੇ ਤੁਸੀਂ ਕਬਜ਼ੇ ਦੀ ਨੀਤ ਨਾਲ ਧੱਕੇ ਨਾਲ ਮੈਂਬਰ ਪਵਾਓਗੇ, ਇਹ ਗੱਲ ਮਹਾਵੀਰ ਦਲ ਨੂੰ ਕਦੇ ਵੀ ਮਨਜ਼ੂਰ ਨਹੀਂ। ਮੇਰੀ ਬੇਨਤੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਪ੍ਰਧਾਨ ਨੇ ਤੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਜਦੋਂ ਪੰਜਾਬ ਦੇ ਪ੍ਰਧਾਨ ਬਣੇ ਸੀ ਉਹਨਾਂ ਨੇ ਕਿਹਾ ਸੀ ਵੀ ਹਿੰਦੂਆਂ ਨੂੰ ਅੱਗੇ ਬਣਾਇਆ ਤੇ ਉਹਨਾਂ ਨੇ ਚਲੋ ਇੱਕ ਪਾਰਟੀਆਂ ਦਾ ਸਿਸਟਮ ਹੁੰਦਾ। ਮੇਰੀ ਉਹਨਾਂ ਨੂੰ ਜ਼ਿਲ੍ਹਿਆਂ 'ਚ ਤੇ ਪੂਰੇ ਪੰਜਾਬ 'ਚ ਜਿਹੜੇ ਉਹਨਾਂ ਦੀ ਪਾਰਟੀ ਦੇ ਹਿੰਦੂ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਤੁਸੀਂ ਨਿੱਜੀ ਤੌਰ ਤੇ ਵੀ ਘੋਖ ਕਰਕੇ ਦੇਖੋ ਵੀ ਤੁਹਾਡੇ ਐਮਐਲਏ ਨੇ ਕੀ ਕੰਮ ਕੀਤਾ ਹੈ, ਤੁਹਾਡੇ ਐਮਐਲਏ ਨੇ ਮੌੜ ਹਲਕੇ 'ਚ ਕੀ ਕੀਤਾ ਹੈ। ਇੱਕ ਪਿੱਛੇ ਜੇ ਗੱਲ ਆਈ ਸੀ ਕਿ ਇੱਕ ਐਮਐਲਏ ਸੀ, ਉਹਦੇ ਗਨਮੈਨਾਂ ਨੇ ਹਰਿਆਣੇ 'ਚ ਉਹਨੂੰ ਕੁੱਟਿਆ, ਪਰ ਐਮਐਲਏ ਦਾ ਨਾਂ ਨਹੀਂ ਪਤਾ ਲੱਗਿਆ ਹਜੇ ਤਾਈਂ। ਇੱਕ ਗੱਲ ਫੇਰ ਆਈ ਕਿ ਐਮਐਲਏ ਦਾ ਫੋਨ ਵਾਈਬ੍ਰੇਸ਼ਨ ਤੇ ਲੱਗ ਗਿਆ, ਉਹਨੂੰ ਪਤਾ ਨਹੀਂ ਲੱਗਿਆ ਕਿਵੇਂ ਖੋਲਣਾ, ਉਹਨੇ ਡੀਸੀ ਨੂੰ ਸਿੱਧਾ ਫੋਨ ਲਾ ਲਿਆ ਵੀ ਮੇਰਾ ਫੋਨ ਖਰਾਬ ਹੋ ਗਿਆ, ਵੀ ਮੈਂ ਕੀ ਕਰਾਂ, ਉਹਦਾ ਵੀ ਨਾਂ ਨਹੀਂ ਆਇਆ। ਕਿਤੇ ਲੋਕ ਉਹ ਨਾਂ ਜਨਤਕ ਨਾ ਕਰਨ ਲੱਗ ਜਾਣ, ਲੋਕ ਮੌੜ ਜਿਹੜੇ ਟਰੱਕ ਯੂਨੀਅਨ ਵਾਲੇ ਮਸਲੇ ਐ ਉਹਨਾਂ ਨੂੰ ਜਨਤਕ ਨਾ ਕਰਨ ਲੱਗ ਜਾਣ। ਜਿਹੜੀ ਫੇੜੀਆਂ ਮੰਦਰ ਕੋਲੇ ਲੱਗਦੀਆਂ ਸੀ ਉਹਦੇ ਠੇਕੇ ਦੋ ਵਾਰ ਕੈਂਸਲ ਕਰਾਉਣ ਬਾਰੇ ਜਾਂ ਕੋਈ ਗੱਲ ਹੋਈ, ਉਹ ਲੋਕ ਜਨਤਕ ਨਾ ਕਰਨ ਲੱਗ ਜਾਣ। ਮੇਰੀ ਬੇਨਤੀ ਹੈ ਕਿ ਹਿੰਦੂ ਸਮਾਜ ਜਿੱਥੇ ਇਸ ਮੰਦਿਰ ਦੀ ਰੇਖ ਰੇਖ ਕਰਦਾ ਹੈ, ਉੱਥੇ ਸਮੁੱਚੀ ਕਾਇਨਾਤ ਪੂਰੇ ਵਰਲਡ ਤੋਂ ਉਹਦੇ ਦਰਸ਼ਨਾਰਥੀ ਆਉਂਦੇ ਆ, ਮੱਥਾ ਟੇਕਣ ਆਉਂਦੇ ਆ, ਮੱਥਾ ਟੇਕ ਕੇ ਸੁੱਖਾਂ ਸੁੱਖਦੇ ਆ, ਲਿਟ ਕੇ ਆਉਂਦੇ ਆ, ਡੰਡ ਮਸਤਕ ਹੁੰਦੇ ਆ, ਆਪਦੇ ਚੜਾਵੇ ਚੜਾਉਂਦੇ ਆ, ਪ੍ਰਸ਼ਾਦ ਚੜਾਉਂਦੇ ਆ। ਉਹਨਾਂ ਭਾਵਨਾਵਾਂ ਨੂੰ ਲੋਕਲ ਐਮਐਲਏ ਦੀ ਸ਼ਹਿ ਤੇ ਸ਼ਰਾਰਤੀ ਬੰਦੇ ਖਰਾਬ ਨਾ ਕਰਨ। ਇਸ ਗੱਲ ਨੂੰ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਕਦੇ ਵੀ ਨਹੀਂ ਜਰੂਗਾ। ਇਹ ਬਹੁਤ ਮੰਦਭਾਗੀ ਤੇ ਮਾੜੀ ਗੱਲ ਹੈ। ਮੈਨੂੰ ਤਾਂ ਇਹ ਵੀ ਪਤਾ ਲੱਗਿਆ, ਹਜੇ ਮੈਂ ਕਨਫਰਮ ਨਹੀਂ, ਕਿ ਜਿਹੜੇ ਵਕੀਲ ਸਾਹਿਬ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਐਮਐਲਏ ਸਾਹਿਬ ਤੇ ਜਿਹੜਾ ਕੇਸ ਪਰਚਾ ਦਰਜ ਹੋਏ ਦਾ ਕੇਸ ਚੱਲਦਾ, ਉਹਦੇ ਵਿੱਚੋਂ ਵਕੀਲ ਨੇ, ਪਰ ਮੈਂ ਇਸ ਗੱਲ ਤੇ ਹਜੇ ਸ਼ੋਰ ਨਹੀਂ, ਕਿਉਂਕਿ ਮੈਂ ਵਕੀਲ ਹਾਂ, ਮੈਂ ਵਕੀਲ ਭਰਾ ਉਹਨਾਂ ਨੂੰ ਹੀ ਸ਼ਰਮਾ ਜੀ ਨੂੰ ਪੁੱਛ ਲੂੰਗਾ ਵੀ ਜੇ ਤਾਂ ਤੁਸੀਂ ਹੈਗੇ ਆਪ ਹੀ ਦੱਸ ਦਿਓ, ਨਹੀਂ ਮੈਂ ਵਕਾਲਤਨਾਮਾ ਅਦਾਲਤ ਚੋਂ ਕਢਾ ਲਿਆਉਂਗਾ। ਇਹ ਤੋਂ ਇੱਕ ਗੱਲ ਸਾਬਤ ਹੋ ਜੂਗੀ, ਜੇ ਉਹ ਵਕੀਲ ਹੋਏ ਤਾਂ ਜਿਹੜਾ ਮੌਜੂਦਾ ਐਮਐਲਏ ਹੈ ਉਹਦਾ ਕੀ ਰੋਲ ਹੈ। ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਇਹ ਹੈ ਕਿ ਭਗਤ ਪਰਿਵਾਰਾਂ ਦੀ ਆੜ ਦੇ ਵਿੱਚ ਸ਼ਰਾਰਤੀ ਬੰਦੇ ਐਮਐਲਏ ਤੇ ਰਾਜਨੀਤੀ ਦੀ ਸ਼ਹਿ ਦੇ ਵਿੱਚ ਵੜਨਾ ਚਾਹੁੰਦੇ ਆ। ਭਗਤ ਪਰਿਵਾਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕੋਈ ਗੱਲ ਹੈ, ਤੁਸੀਂ ਮੈਨੂੰ ਬੁਲਾ ਸਕਦੇ ਹੋ, ਮੇਰਾ ਨੰਬਰ ਲੈ ਸਕਦੇ ਹੋ, ਮੈਨੂੰ ਤੁਸੀਂ ਆ ਸਕਦੇ ਹੋ, ਸਾਂਝੇ ਥਾਂ ਤੇ ਮੀਟਿੰਗ ਰੱਖ ਸਕਦੇ ਆ। ਤੁਹਾਡੀ ਕਹੀ ਹੋਈ ਗੱਲ ਸਾਡੇ ਸਿਰ ਮੱਥੇ ਰਹੂਗੀ। ਮੇਰੀ ਪਿੰਡ ਵਾਲਿਆਂ ਨੂੰ ਫੇਰ ਬੇਨਤੀ ਹੈ, ਪਿੰਡ ਵਾਲਿਆਂ ਨੂੰ ਮੈਂ ਤਿੰਨ ਚਾਰ ਦਿਨਾਂ ਤੋਂ ਬੇਨਤੀ ਕੀਤੀ ਹੈ ਕਿ ਜਿਹੜੇ ਸ਼ਰਾਰਤੀ ਬੰਦੇ ਹੈ, ਉਹ ਸ਼ਰਾਰਤੀ ਬੰਦੇ ਪਿੰਡ ਦਾ ਨਾਂ ਵਰਲਡ ਲੈਵਲ ਤੇ ਖਰਾਬ ਕਰ ਰਹੇ ਹੈ, ਜਮਾਤਾਂ ਦੇ ਵਿੱਚ ਖਰਾਬ ਕਰ ਰਹੇ ਹੈ। ਮਾਈਸਰ ਖਾਨਾ ਪਿੰਡ ਦਾ ਨਾਂ ਅੱਜ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ, ਕਿਉਂਕਿ ਮਾਤਾ ਜਵਾਲਾ ਜੀ ਦਾ ਉੱਥੇ ਚਰਨ ਵਾਸਾ ਹੈ। ਉਥੇ ਗੁਰੂ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੇ ਸਿਮਰਨ ਕੀਤਾ, ਜਾਪ ਕੀਤਾ ਵੈ। ਇਹ ਜਿਹੜਾ ਵਾਸਾ ਹੈ, ਇਹ ਚੀਜ਼ਾਂ ਇਹ ਧਰਤੀ ਤੇ ਮਸਾਂ ਕਿਸੇ ਨੂੰ ਮਿਲਦੀਆਂ ਨੇ। ਮੇਰੀ ਪਿੰਡ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੇ ਸ਼ਰਾਰਤੀ ਬੰਦਿਆਂ ਦੇ ਖਿਲਾਫ ਤੁਸੀਂ ਵੀ ਡਟ ਕੇ ਮਹਾਵੀਰ ਦਲ ਦੇ ਨਾਲ ਖੜੋ, ਕਿਉਂਕਿ ਜੇਕਰ ਅੱਜ ਇਹ ਕੁਤਾਹੀ ਉਹਨਾਂ ਦੀ ਕਾਮਯਾਬ ਕੰਨੀ ਜਾ ਵੜੀ ਤਾਂ ਰਹਿੰਦੀ ਦੁਨੀਆ ਤੱਕ ਇਹ ਸਾਰੇ ਧਰਮ ਦਾ ਦਾਗ ਪਿੰਡ ਤੇ ਵੀ ਲੱਗੂਗਾ, ਸ਼ਹਿਰ ਮੰਡੀ ਤੇ ਵੀ ਲੱਗੂਗਾ ਤੇ ਜ਼ਿਲ੍ਹੇ ਤੇ ਵੀ ਲੱਗੂਗਾ। ਇਸ ਕਰਕੇ ਅਸੀਂ ਇਹੀ ਚੀਜ਼ ਕਹਾਂਗੇ ਕਿ ਅਗਰ ਕਿਸੇ ਨੇ ਕੋਈ ਕੁਤਾਹੀ ਕੀਤੀ ਹੈ, ਉਹਦੀ ਸਜ਼ਾ ਉਹਨੂੰ ਹਰ ਕੀਮਤ ਤੇ ਮਿਲਣੀ ਚਾਹੀਦੀ ਹੈ। ਜੋ ਵੀ ਹੋਇਆ ਉਹ ਬਹੁਤ ਗਲਤ ਪੰਜ ਤਰੀਕ ਨੂੰ ਹੋਇਆ, ਉਹਦੇ ਵਾਸਤੇ ਸੰਗਠਨ ਇਕੱਠੇ ਹੋਏ ਤੇ ਪਰਚਾ ਦਰਜ ਹੋਇਆ ਔਰ ਬਹੁਤ ਜਲਦੀ ਉਹਨਾਂ ਦੋਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਗਵਰਨਰ ਸਾਹਿਬ ਦੇ ਦਫ਼ਤਰ 'ਚ ਵੀ ਸਾਡੀ ਅੱਜ ਗੱਲ ਹੋਈ ਸੀ। ਗਵਰਨਰ ਸਾਹਿਬ ਨੇ ਈਮੇਲ ਦੇਖ ਕੇ ਡੀਜੀਪੀ ਸਾਹਿਬ ਨੂੰ ਭੇਜਤੀ, ਡੀਜੀਪੀ ਸਾਹਿਬ ਨੇ ਐਸਐਸਪੀ ਸਾਹਿਬ ਨੂੰ ਭੇਜਤੀ, ਉਹਦੇ ਮੇਰੇ ਕੋਲੇ ਸਾਰੇ ਸ਼ਾਰਟ ਵੀ ਹੈਗੇ। ਅਸੀਂ ਗਵਰਨਰ ਸਾਹਿਬ ਨੂੰ ਡੈਪੂਟੇਸ਼ਨ ਬਹੁਤ ਵੱਡੇ ਪੱਧਰ ਤੇ ਸਾਰੀਆਂ ਸੰਸਥਾਵਾਂ ਨੂੰ ਲੈ ਕੇ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਮਹਾਵੀਰ ਦਲ ਦੇ ਸਾਰੇ ਯੂਨਿਟਾਂ ਨੂੰ ਮਿਲਾ ਕੇ ਗਵਰਨਰ ਸਾਹਿਬ ਨੂੰ ਵੀ ਅਸੀਂ ਮਿਲ ਕੇ ਆਵਾਂਗੇ, ਕਿਉਂਕਿ ਮੌਜੂਦਾ ਸਰਕਾਰ ਦਾ ਐਮਐਲਏ ਦੀ ਸ਼ਹਿ ਤੇ ਕੰਮ ਹੋ ਰਿਹਾ ਹੈ, ਕਿਉਂਕਿ ਮੌਜੂਦਾ ਸਰਕਾਰ ਉਹਦੇ ਜਿਹੜੇ ਬੰਦੇ ਐ ਉਹ ਚੁੱਪ ਕਰਕੇ ਤੇ ਗੁੰਗੇ ਹੋਏ ਬੈਠੇ ਐ। ਅਗਰ ਇਹੀ ਚੀਜ਼ ਕਿਸੇ ਹੋਰ ਧਾਰਮਿਕ ਸੰਸਥਾਨ ਤੇ ਕਿਸੇ ਹੋਰ ਜਾਤੀ ਦੇ ਤੇ ਹੋਈ ਹੁੰਦੀ ਤਾਂ ਅੱਜ ਕਤਲੇਆਮ ਹੋਇਆ ਹੁੰਦਾ, ਪਰ ਜਿਹੜੀ ਸਾਡੀ ਜਮਾਤ ਹੈ, ਹਿੰਦੂਆਂ ਦੀ ਜਮਾਤ ਹੈ, ਮਹਾਜਨਾਂ ਦੀ ਜਮਾਤ ਹੈ, ਇਹ ਸਬਰ ਸੰਤੋਖ ਵਾਲੀ ਜਮਾਤ ਹੈ। ਅਸੀਂ ਗਵਰਨਰ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਨੀ ਹੈ ਕਿ ਪੰਜਾਬ ਦਾ ਮਾਹੌਲ ਪਹਿਲਾਂ ਨਸ਼ਿਆਂ ਕਰਕੇ ਖਰਾਬ ਹੈ, ਫਿਰ ਕਿਸਾਨੀ ਕਰਕੇ ਖਰਾਬ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੂੰ ਸਮੇਂ ਸਿਰ ਨਾ ਮੰਨਣਾ ਤਾਂ ਧਰਨੇ ਪ੍ਰਦਰਸ਼ਨ ਚੱਲਦੇ ਰਹੇ। ਅੱਜ ਧਾਰਮਿਕ ਮੁੱਦਾ ਬਣ ਕੇ ਬੇਅਦਬੀ ਵਾਲੇ ਅੱਜ ਦੋਸ਼ ਲਾ ਕੇ ਮਹਾਵੀਰ ਦਲ ਨੂੰ ਬਦਨਾਮ ਕਰਦੇ ਨੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਇੱਕ ਪ੍ਰਧਾਨ ਜੀ ਨੇ ਜਿਹੜੇ ਇਲਜ਼ਾਮ ਆਏ, ਉਹ ਮਾਫੀਨਾਮਾ ਵੀ ਹੋਇਆ?
ਮਾਫੀਨਾਮਾ ਕੋਈ ਨਹੀਂ ਹੋਇਆ। ਮੈਂ ਇੱਕੋ ਹੀ ਗੱਲ ਦੱਸੀ ਹੈ, ਢਾਈ ਸੌ ਬੰਦਾ ਜੇ ਤੁਹਾਡੇ ਕੋਲ ਵੀ ਛੋਟੇ ਵੀਰ ਵੜ ਜੇ ਤਾਂ ਤੁਹਾਡੇ ਤੋਂ ਭਾਵੇਂ ਤੁਹਾਡੇ ਘਰ ਦੀ ਰਜਿਸਟਰੀ ਵੀ ਲਿਖਾ ਲੇ, ਤੁਹਾਡੇ ਤੋਂ ਭਾਵੇਂ ਇਹ ਲਿਖਾ ਲੇ ਵੀ ਮੈਂ ਗਲਤੀ ਕੀਤੀ ਹੈ, ਕੁਛ ਹੀ ਲਿਖਾਈ ਚੱਲੇ, ਢਾਈ ਸੌ ਬੰਦੇ ਉਹਦੇ ਕੀ ਬਸਾਤ ਹੈ ਜੀ?
ਉਹ ਪ੍ਰੈਸ਼ਰ ਚੱਲ ਗਿਆ।
ਪ੍ਰੈਸ਼ਰ 'ਚ ਲਿਖਾਇਆ ਗਿਆ, ਜੋ ਲਿਖਾਇਆ ਪ੍ਰੈਸ਼ਰ 'ਚ ਲਿਖਾਇਆ।
ਤੇ ਪੁਲਿਸ ਵੀ ਸੀ,
ਦੇਖੋ, ਅਗਰ ਉਹਨਾਂ ਨੇ ਕੋਈ ਕੁਤਾਹੀ ਕੀਤੀ ਹੈ, ਜਿਹੜੇ ਬੰਦੇ ਸਾਡਿਆਂ ਤੇ ਦੋਸ਼ ਲਾਈ ਹੈ, ਸਾਬਤ ਕਰਨ, ਸਖਤ ਕਾਰਵਾਈ ਹੋਊ।
ਤੇ ਪੁਲਿਸ ਅਧਿਕਾਰੀ ਵੀ ਸੀ ਤੌਰ ਤੇ।
ਪੁਲਿਸ ਅਧਿਕਾਰੀਆਂ ਨੂੰ ਮੈਂ ਕਿਹਾ ਸੀਗਾ, ਐਸਐਸਪੀ ਮੈਮ ਨੂੰ ਕਿਹਾ, ਡੀਸੀ ਸਰ ਨੂੰ ਕਿਹਾ ਵੀ ਤੁਸੀਂ ਮੌਕੇ ਤੇ ਜਾਓ, ਉੱਥੇ ਆਹ ਚੀਜ਼ ਬਣ ਗਈ। ਉਹਨਾਂ ਨੇ ਅਧਿਕਾਰੀ ਪਹੁੰਚੇ, ਪਰ ਅਧਿਕਾਰੀਆਂ ਦੀ ਵੀ ਸਟੇਜ ਇਹੋ ਜਿਹੀ ਹੋ ਜਾਂਦੀ ਹੈ, ਕਈ ਵਾਰ ਉਹਨਾਂ ਨੂੰ ਚੁੱਪ ਕਰਨਾ ਪੈ ਜਾਂਦਾ ਹੈ। ਢਾਈ ਸੌ ਬੰਦੇ ਮੂਹਰੇ ਅਧਿਕਾਰੀ ਚੁੱਪ ਕਰਕੇ, ਜੇ ਪਰਚਾ ਦਰਜ ਹੁੰਦਾ ਸੀ ਫਿਰ ਉਹਦੇ ਅਧਿਕਾਰੀ ਦੱਸ ਦਿੰਦੇ।
ਹੁਣ ਹਾਲਾਤ ਕਿਹੋ ਜਿਹੇ ਨੇ?
ਹੁਣ ਹਾਲਾਤ ਕੁਛ ਨਹੀਂ, ਐਸਐਸਪੀ ਮੈਮ ਨੇ, ਡੀਸੀ ਸਾਹਿਬ ਨੇ, ਜਦੋਂ ਅਸੀਂ ਇਹ ਪਰਚਾ ਦਰਜ ਹੋਇਆ ਸੀ, ਪਰਚਾ ਦਰਜ ਕਰਕੇ ਉੱਥੇ ਜਾ ਕੇ ਸਾਡੇ ਨਾਲ ਪੁਲਿਸ ਨੂੰ ਭੇਜ ਕੇ ਅਸੀਂ ਦਾਤੀ ਦੇ ਚਰਨਾਂ 'ਚ ਕੜਾਹੀ ਕਰਕੇ ਉਹਨਾਂ ਦੇ ਨਤਮਸਤਕ ਹੋ ਕੇ ਆਸ਼ੀਰਵਾਦ ਲੈਤਾ ਸੀ। ਹੁਣ ਸਾਡੀ ਮੰਗ ਹੈ ਕਿ ਜਿਹੜੇ ਬੰਦੇ ਦੋਸ਼ੀ ਹੈ ਉਹਨਾਂ ਨੂੰ ਫੜਿਆ ਜਾਵੇ, ਸੀਸੀਟੀਵੀ ਤੋਂ ਵੀਡੀਓ ਕੈਮਰੇ ਲੈ ਕੇ ਉਹਨਾਂ ਬੰਦਿਆਂ ਨੂੰ ਨਾਮਜ਼ਦ ਕੀਤਾ ਜਾਵੇ ਤਾਂ ਕਿ ਜਿਹੜੇ ਬੰਦੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲ ਸਕੇ।